ਨਾ ਤੇ ਤੂੜੀ ਹੈਗੀ ਆ ਤੇ ਨਾ ਕੋਈ ਕੋਈ ਪਾਉਣ ਨੂੰ ਕੋਈ ਨੀ, ਵਿਚਾਰੇ ਨੇ ਲਿਆ ਕੇ ਉੱਥੋਂ ਬੰਨ ਲਏ ਨੇ ਇੱਥੇ ਡੰਗਰ, ਤੇ ਬੱਚੇ ਉੱਥੇ ਭੁੱਖੇ ਤੇ ਮਰਨ ਦੇ, ਡੰਗਰ ਇੱਥੇ ਆ। ਜਦੋਂ ਮਰਨਾ ਕੱਲਾ ਜ਼ਿਮੀਂਦਾਰ, ਨਾ ਕਿਸੇ ਲਾਲੇ ਨੇ ਮਰਨਾ ਵਾ, ਨਾ ਕਿਸੇ ਉਦਯੋਗਪਤੀ ਨੇ, ਨਾ ਕਿਸੇ ਐਮਪੀ ਐਮਐਲਏ, ਨਾ ਕਿਸੇ ਸਰਕਾਰ ਨੇ ਮਰਨਾ। ਜਦੋਂ ਮਰਿਆ ਜ਼ਿਮੀਂਦਾਰ ਮਰਨਾ ਹੀ। ਪੈਸਾ ਆਉਣਾ ਸੀ, ਗਾਂ ਸਰਕਲ ਚਲਾਉਣੇ ਸੀ, ਕੋਈ ਧੀ ਪੁੱਤ ਦਾ ਕਰਨਾ, ਕੋਈ ਘਰ-ਬਾਰ ਸੀ, ਕੋਈ ਲੈਣਾ ਦੇਣਾ, ਕੋਈ ਕਿਸੇ ਦਾ ਬਾਜ਼ਾਰ ਦਾ ਦੇਣਾ, ਕੋਈ ਕੱਪੜਾ ਲੀੜਾ ਵਾ। ਤੇ ਹੁਣ ਤੁਸੀਂ ਲਾ ਲਓ ਦਸਾਂ ਮਹੀਨਿਆਂ ਨੂੰ ਕਣਕ ਆਉਣੀ ਆ ਤੇ ਜ਼ਮੀਨਾਂ ਦਾ ਪਤਾ ਨਹੀਂ ਇਹ ਦਰਿਆ ਨੇ ਕੀ ਕਰਨਾ।
ਮਿੱਟੀ ਤੱਕ ਜੀ ਬਹੁਤ ਔਖਾ ਜ਼ਿਮੀਂਦਾਰ ਹੋ ਰਿਹਾ ਹੈ। ਜ਼ਿਮੀਂਦਾਰ ਦੇ ਕੋਲ ਸ਼ੈ ਕੋਈ ਨੀ ਗੀ। ਪਾਣੀ 'ਚ ਬੱਚੇ ਬੈਠੇ ਨੇ, ਕੋਠਿਆਂ ਤੇ ਬੈਠੇ ਨੇ, ਇਸ ਤਰ੍ਹਾਂ ਬੰਨ ਤੇ ਡੰਗਰ ਲਿਆ ਕੇ ਬੱਧੇ ਨੇ, ਕੋਈ ਚਾਰਾ ਨਹੀਂ ਗਾ, ਕੋਈ ਪ੍ਰਬੰਧ ਨਹੀਂ ਪ੍ਰਸ਼ਾਸਨ ਦਾ ਆਇਆ ਵੀ ਸਰਕਾਰ ਦਾ ਵੀ ਬੱਚੇ ਕੱਢ ਲਈਏ, ਕੁਛ ਨਹੀਂ, ਅਜੇ ਕੋਈ ਪ੍ਰਬੰਧ ਨਹੀਂ। ਬਹੁਤ ਦੁਖੀ ਹੋਣੇ, ਇੱਕ ਮਰਿਆ ਨਹੀਂ ਜਾਂਦਾ, ਰੋਣ ਨਹੀਂ ਨਿਕਲਦਾ, ਹੋਰ ਸਾਡੇ ਕੋਲ ਕੋਈ ਸ਼ੈ ਨਹੀਂ ਰਹੇਗੀ।
ਦਿਲ ਉੱਤੇ ਕੀ ਬੀਤ ਰਹੀ ਹੈ ਜੇ ਸ਼ਬਦਾਂ 'ਚ ਬਿਆਨ ਕਰਿਆ ਹੋਵੇ?
ਦਿਲ ਤੇ ਦਿਲ ਤੇ ਇਹ ਬੀਤਦੀ ਵੀ ਕੁਛ ਹੈ ਉਹ ਤਾਂ ਖਾ ਕੇ ਮਾਰੀ ਜਾਈਏ, ਤੂੰ ਬੱਚੇ ਕਿੱਥੋਂ ਪਾਲਾਂਗੇ, ਦਸ ਮਹੀਨੇ ਪਏ ਨੇ।